ਕੰਮ ਕੀਤਾ ਫਿਰ ਵੀ ਠੀਕ ਆ, ਨਹੀਂ ਕੀਤਾ ਫਿਰ ਵੀ ਠੀਕ। ਨਹੀਂ ਕੀਤਾ ਦਿਹਾੜੀ ਮਰੂਗਾ, ਜੇ ਕਰ ਲਿੱਤਾ।
ਇਹ ਅੱਡ ਅੱਡ ਘੋਲ ਲਈ ਸੱਤਿਆ, ਕੀ ਚੱਕਰ ਆ?
ਇਹ ਵੱਖਰੀਆਂ ਵੱਖਰੀਆਂ ਪਾਉਂਦਾ। ਅੱਗੋਂ ਜੀ ਫੜਾ ਦੇ ਸੱਟੀਏ ਵਾਹਵਾ ਸਾਰੀ।
ਟੈਂਕੀ ਦਾ 700।
ਕੱਲ ਘਾਲ ਕੀਤੀ।
ਨਹੀਂ ਯਾਰ, 2 ਕਿੱਲੇ ਦਾ 70 70, 140, 140, ਹਾਂ, 140 ਹੋਣਾ, 150 ਪਾ ਦੇਵਾਂਗੇ ਬਾਕੀ। ਲੈ ਲੈ। ਇਹ ਪਾ ਦੇ ਪਾਣੀ ਟੈਂਕੀ ਦੇ ਹਿਸਾਬ ਨਾਲ 25, 50 ਪਾ ਦੇ, 50 ml।
ਇਹ ਇੰਨੀ ਕੁ ਵਾ।
ਪਾ ਦੇ, ਠੋਕ ਦੇ ਸਾਰੀ।
50 ml ਤੋਂ ਮੈਂ ਕਹਿੰਦਾ ਘੱਟ ਹੀ ਆ।
ਹੈਂ? 5 ml ਦੇ ਹਿਸਾਬ ਨਾਲ ਪਾਉਂਦਾ ਯਾਰ, ਇਹ 'ਚ ਹੀ ਨਾਲ ਹੀ ਜੁੜਿਆ ਰਹਿ ਜਾਂਦਾ ਹੈਗਾ।
ਆਹੋ।
ਇਹ ਖੁੱਲਦਾ ਕਿਉਂ ਨਹੀਂ ਯਾਰ? ਅੰਮ੍ਰਿਤ ਭਾਜੀ ਇੰਨਾ ਤਗੜਾ ਬੰਦਾ ਹੈਗਾ ਸੀ, ਮਾਰੇ ਆ ਫਿਰ ਵੀ ਉਹ ਇੰਨਾ ਜ਼ੋਰ ਦੀ ਲਾਉਂਦਾ ਯਾਰ। ਲਾ ਜ਼ੋਰ ਯਾਰ।
ਤੇਰਾ ਹੱਥ ਤਿਲਕਦਾ ਵਾ, ਹੱਥ ਧੋ ਉਹਨੂੰ।
ਆ ਕਰ ਲਾ।
ਸੱਤੇ ਨੂੰ ਫੜਾ, ਇਹਨੇ ਪਦਾਰਥ ਖਾਦਾ ਹੁਣ।
ਲੈ।
ਭੈਣ ਚੋਦ ਮੈਂ ਕਿਹਾ ਲਈ ਫਿਰਦਾ ਤੇ ਕਹਿੰਦਾ ਹੈ ਹੀ ਇੱਕ।
ਉਹ ਰਾਤੀ ਉਹਨੇ ਦੁਕਾਨ ਹੀ ਬੰਦ ਕਰ ਦਿੱਤੀ।
ਗੇਰ ਵਾਲੇ ਨੇ।
ਗੇਅਰ ਵਾਲੇ ਆ ਫੜਾ ਕੇ ਇੱਥੇ ਪਾ ਦਿੱਤੀ।
ਭੈਣ ਦੀ ਯਾਰ।
ਨਹੀਂ ਹੋਈ ਡਰਦਾ। ਇਹਨਾਂ ਨੂੰ ਤਾਂ ਨਹੀਂ ਕਰਨਾ ਹੈਗਾ।
ਹਾਂਜੀ।
ਐ ਕਰ ਪੱਟੇ ਉਹਨਾਂ ਨੂੰ।
6,
ਜਮੀ ਨੂੰ ਤਾਂ ਕੀ ਲੋੜ ਆ।
8,
ਚਲਾ ਦੇ ਮੋਟਰ ਓਏ।
9।